ਆਹ ਦਿੱਖ ਮਾਰ ਰਿਹਾ ਦੂਰ ਦੂਰ ਫੈਂਕ ਕੇ। ਫੇਰ ਚਲਾ ਦੀ ਮਜਾਇਲ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਸੱਜਣਾ ਮਿੱਤਰਾਂ ਨੂੰ, ਤੇ ਸਵਾਗਤ ਹੈ ਜੀ ਤੁਹਾਡਾ ਆਪਣੀ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ, ਤੁਹਾਡਾ ਚੈਨਲ ਆਪਣਾ ਬਰਾੜ ਇਨਫੋਟੇਨਮੈਂਟ। ਤੇ ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ ਕਿ Arjun novo ਛੇ ਸੌ ਸੌਰੀ Mahindra novo ਛੇ ਸੌ ਪਚਵੰਜਾ ਫੋਰ ਬਾਈ ਫੋਰ tractor ਨਾਲ, ਆ ਚਾਚਾ ਦੇਖ ਕਿਆ ਮਰੋੜਦਾ ਮੁੱਛਾਂ ਟੈਂਕੀ ਉੱਤੇ। ਤੇ ਇਹਦੇ ਨਾਲ ਦੋਸਤੋ ਅੱਜ ਆਪਾਂ ਧੜ ਦੇ ਉੱਤੇ ਜਿਹੜੀ ਮਿੱਟੀ ਹੈ ਉਹ ਪਾਵਾਂਗੇ। ਤੇ ਪਹਿਲਾਂ ਚਾਚਾ ਸੁਪਰ ਸੀਡਰ ਨਾਲ ਗਾਰਾ ਜਿਹੜਾ ਉਹ ਬਣਾਉਣ ਲੱਗਿਆ ਹੋਇਆ, ਤੇ ਗਾਰਾ ਗੁਰਾ ਬਣਾ ਕੇ ਫਿਰ ਇੱਕ ਹੋਰ ਸੰਦ ਭਾਂਡਾ ਆਪੇ ਤਿਆਰ ਕਰਿਆ ਇਹਨਾਂ ਨੇ, ਤੇ ਉਹਦੀ ਹੈਲਪ ਨਾਲ ਮਤਲਬ ਕਿ ਧੜ ਦੇ ਉੱਪਰ ਹੈ ਜਿਹੜਾ ਗਾਰਾ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਮਿੱਟੀ ਜਿਹੜੀ ਉਹ tractor ਨਾਲ ਪਾਵਾਂਗੇ। ਤਾਂ ਅਖੀਰ ਤੱਕ ਦੋਸਤੋ ਵੀਡੀਓ 'ਚ ਜੁੜੇ ਰਹੋ ਤੇ ਤੁਹਾਨੂੰ ਦਿਖਾਵਾਂਗੇ, ਤੁਹਾਡਾ ਕਰਾਂਗੇ ਪੂਰਾ ਮਨੋਰੰਜਨ। ਤੇ ਦੇਖਿਓ ਫਿਰ ਪਿੱਛੋਂ tractor ਵਗਾ ਵਗਾ ਸੁੱਟਦਾ ਮਿੱਟੀ ਅੱਧੇ ਅੱਧੇ ਕਿੱਲੇ ਬਾਈ ਦੂਰ। ਤੋ ਪਹਿਲਾਂ ਤਾਂ ਜਿਹੜਾ ਗਾਰਾ ਦੋਸਤੋ ਬਣਾ ਬਣਾ ਰਹੇ ਨੇ tractor ਦੇ ਨਾਲ, ਜਿਵੇਂ ਤੁਸੀਂ ਮਤਲਬ ਵੀਡੀਓ 'ਚ ਦੇਖ ਰਹੇ ਹੋ। ਮਿੱਤਰੋ tractor tractor ਹੈ ਜੇ ਆਪਾਂ ਇਹਨੂੰ ਕਹਿ ਸਕਦੇ ਹਾਂ, ਜਮਾਂ ਸਾਇਲੈਂਟ ਤੇ ਬੁੜਕਦਾ ਬੜਕਦਾ ਉਹਦਾ ਨਾ ਬੁੜਕਣ ਬੜਕਣ ਦਾ ਕਹਿੰਦੇ ਨਾਮ ਹੀ ਨਹੀਂ। ਤੇ ਗਾਰਾ ਲਗਭਗ ਬਣ ਹੀ ਚੁੱਕਿਆ ਤੇ ਅਖੀਰਲਾ ਜਿਹੜਾ ਗੇੜਾ ਦੋਸਤੋ ਉਹ ਕਹਿ ਸਕਦੇ ਹਾਂ ਵੀ ਚੱਲ ਰਿਹਾ।
ਤੇ ਲਾਸਟ ਗੇੜੇ ਤੋਂ ਬਾਅਦ ਤੇ
ਹੌਲੀ ਜਿਹੀ ਕਰ ਉਧਰ ਉਹ ਪਿਆ ਤੇ।
ਲੋ ਜੀ, ਚਾਚਾ ਸਾਡਾ ਲੱਗ ਰਿਹਾ, ਕਹਿੰਦਾ ਮੈਂ ਧੜ ਲਿਪੂੰ ਇਕੱਲਾ ਹੀ। ਬਾਕੀ ਵੀ ਤੁਹਾਨੂੰ ਚੱਲਦਾ ਦਿਖਾਉਣੇ ਸਿਸਟਮ ਇਹ ਪਾਸ ਹੁੰਦਾ ਜਾਂ ਨਹੀਂ।
ਆਪਣੇ ਤਾਂ ਹੋ ਗਿਆ ਇਹ ਕੱਟੂ ਇਹਨੂੰ।
ਬੈਰਿੰਗ ਗਿਆ,
ਕੀ ਹੋ ਗਿਆ ਹਾਲੀ ਫਿਰ ਇਹ? ਤੇ ਫਿਰ ਚੁੱਪ ਕਰ ਦੇ ਤਾਂ।
ਬੈਰਿੰਗ ਟੇਢਾ ਹੋ ਗਿਆ ਨਾ, ਤਾਂ ਟੁੱਟ ਗਿਆ।
ਉਹ ਉਹ ਡਰਾਈਵਰ ਡੇਡੀ ਹੋ ਗਈ। ਇੱਕ ਐਨਕ ਆ ਗਈ।
ਡਰਾਈਵਰ ਨੇ ਜੀ ਐਨਕਾਂ ਲਾ ਲੀਆਂ।
ਮੈਂ ਨਾ ਬਰਾਏ।
ਘੰਟਿਆਂ ਦਾ ਕੰਮ ਦੇਖ ਲਓ ਜੀ, ਬੰਦੇ ਨੇ ਮਿੰਟ ਲੱਗੀ ਮਸ਼ੀਨ ਆ। ਫਰਕ ਹੁੰਦਾ ਮਸ਼ੀਨ ਦਾ। ਆਹ ਦਿੱਖ ਮਾਰ ਰਿਹਾ ਦੂਰ ਦੂਰ ਫੈਂਕ ਕੇ। ਹਾਂ, ਆ ਰਹੇ ਨੇ ਮਜੈਲਾਂ ਦੂਰੋਂ ਦੂਰੋਂ ਚੱਲ ਚੱਲ ਕੇ।
ਠੰਡਾ ਪੈ ਗਿਆ।
ਬੰਦੇ ਲਾ ਲਓ ਇਹਨੂੰ ਸਾਰੇ ਦਿਨ ਚ ਲਿਪਦੇ ਆ, ਇਹਨੇ ਪੰਜ ਮਿੰਟ ਲਾਏ ਨਹੀਂ ਹੈਗੇ।
ਸਾਈਡ ਤੇ ਚੱਲੀ ਜਾਂਦਾ।
ਲਓ ਜੀ, ਡਰਾਈਵਰ ਦੇਖ ਲਓ, ਅਮਰੀਕਾ ਚ ਐਨਕਾਂ ਲੈ ਕੇ ਆਇਆ। ਕੀ ਲਿੰਕ ਕੱਢ ਲਿਆਉਂਗੇ ਅਸੀਂ?
ਹੂੰ, ਝੂਟਾ ਮਾਰਦਾ ਇੱਕ ਸਾਈਡ ਤੇ।
ਚੱਲ ਚਲਾਓ ਫਿਰ। ਫੇਰ ਚਲਾ ਦੀ ਮਜਾਇਲ।
ਗੱਡੀ ਖਾਂਦੀ ਵਿਚਾਰੀ।
ਆ ਦੇਖ ਹੁਣ ਮਿੱਟੀ ਦੇ ਕੇ ਉੱਪਰ ਉੱਪਰ ਦੀ ਪਰਾਂ ਵਗਾ ਰਿਹਾ। ਜੇ ਚਾਰ ਫਰ ਹੁੰਦੇ ਉੱਪਰ ਦੂਰ ਨਹੀਂ ਜਾਂਦੀ ਤੀ, ਇਹ ਪਤਲੀ ਪਤਲਾ ਗਾਰਾ ਸੁੱਟਦਾ ਉੱਤੇ।
ਦੀ ਕਰਦਾ ਮੁਝੇ ਟੀ ਟੀ ਦੀ ਠਾਲ ਤੇ ਠੰਡਿਆ ਤੋਂ ਗੋਲੇ ਚਲਾ ਦਿੰਦੀ ਸੀ।
ਟਟੀਰੀ ਕਹਿੰਦੇ ਨਹੀਂ ਆ ਕੀ ਆ ਗਿਆ।
ਦਿੱਲੀ ਵਾਲਿਆਂ ਨੇ ਇੰਡੀਆ ਤੇ ਹਮਲਾ ਕਰਤਾ।
ਹੂੰ ਥੋੜੀ ਜਿਹੀ ਹੋਰ ਇੰਪਰੂਵਮੈਂਟ ਮੰਗਦਾ ਹੈ ਜੀ, ਬਾਕੀ ਹੋ ਜੂਗਾ ਸੰਦ ਭਾਂਡਾ ਆਪਣਾ ਕਾਮਯਾਬ ਏ। ਬਾਕੀ ਮਿੱਤਰੋ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਲੱਗਿਆ ਤੇ ਵੀਡੀਓ ਆਪਣੀ ਕਿਵੇਂ ਲੱਗੀ। ਜਿਹੜੇ ਸੱਜਣ ਮਿੱਤਰ ਨਵੇਂ ਚੈਨਲ ਤੇ ਜੁੜੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਇਦਾਂ ਦੀਆਂ ਵੀਡੀਓ ਤੇ ਨੋਟੀਫਿਕੇਸ਼ਨ ਤੁਹਾਡੇ ਤੱਕ ਜਿਹੜੇ ਉਹ ਟਾਈਮ ਟੂ ਟਾਈਮ ਪਹੁੰਚਦੇ ਰਹਿਣ। ਤੇ ਧੜ ਦਾ ਤਕਰੀਬਨ ਮਿੱਤਰੋ ਦੋ ਚਾਰ ਮਿੰਟ ਦੇ ਵਿੱਚ ਹੀ ਤੁਹਾਡੇ ਸਾਹਮਣੇ ਕਿ ਇੱਕ ਕੋਟ ਆ ਜਿਹੜਾ ਉਹ ਲੱਗ ਚੁੱਕਿਆ। ਤਾਂ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।